ਅਜਨਾਲਾ ਪੁਲਸ ਦਾ ਵੱਡਾ ਐਕਸ਼ਨ ਬਪਰਖਾਲ ਸਾਦੇ ਹੈਪੀ ਪਸ਼ੀਆ ਦੇ 11 ਦੀ ਸਪਲਾਈ ਕਰਨ ਵਾਲੇ ਪੁਲਸ ਨੇ ਕੀਤੇ ਗ੍ਰਿਫਤਾਰ ਦੋ ਹੋਰ ਮਾਮਲਿਆਂ ਵਿੱਚ ਤਿੰਨ ਨਸ਼ਾ ਤਸ਼ਕਰਾਂ ਨੂੰ ਕੀਤਾ ਕਾਬੂ ਅਜਨਾਲਾ ਪੁਲਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਵਾਕਫ ਤਿੰਨ ਮਾਮਲਿਆਂ ਨੂੰ ਉਹਨਾਂ ਵੱਲੋਂ ਸੁਲਝਾਇਆ ਗਿਆ ਇਸ ਬੰਤੀ ਅਸਚੂ ਅਜਨਾਲਾ ਹਰਜੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਜਨਾਲਾ ਪੁਲਿਸ ਨੂੰ ਵਕਫ ਵਕਤ ਤਿੰਨ ਮਾਮਲਿਆਂ ਨੂੰ ਹੱਲ ਕਰਦੇ ਹੋਏ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਵਿੱਚ ਇੱਕ ਬਬਰਖਾਲਸਾ ਦੇ ਹੈਪੀ ਪਸ਼ੀਆ ਦੇ ਹਥਿਆਰਾਂ ਦੀ ਸਪਲਾਈ ਕਰਨ ਵਾਲਾ ਹੈ ਜਿਸ ਦੀ ਪਛਾਣ ਗੁਰਪਿੰਦਰ ਲਾਹੌਰਿਆ ਵਜੋਂ ਹੋਈ ਹੈ ਉੱਥੇ ਹੀ ਦੂਸਰੇ ਮਾਮਲੇ ਵਿੱਚ ਇਲਾਕੇ 'ਚ ਨਸ਼ਾ ਸਪਲਾਈ ਕਰਨ ਵਾਲੇ ਦੋ ਹੋਰ ਵਿਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ ਜਦਕਿ ਤੀਸਰੇ ਮਾਮਲੇ ਵਿੱਚ ਓਵਰਡੋਜ਼ ਅਤੇ ਨਸ਼ੇ ਸਪਲਾਈ ਕਰਨ ਤੇ ਮਾਮਲੇ 'ਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਉਹਨਾਂ ਨੇ ਕਿਹਾ ਕਿ ਇਹ ਅਜਨਾਲਾ ਪੁਲਿਸ ਦੀ ਵੱਡੀ ਕਾਮਯਾਬੀ ਹੈ ਉਹਨਾਂ ਦੱਸਿਆ ਕਿ ਇਹ ਸਾਰੇ ਹੀ ਗ੍ਰਿਫਤਾਰ ਕੀਤੇ ਗਏ ਵਿਅਕਤੀ ਵੱਖ-ਵੱਖ ਇਲਾਕਿਆਂ ਵਿੱਚ ਸਰਗਰਮ ਸਨ ਇਹ ਜੀ ਜਿਹੜਾ ਜੋਤਨਾਸ਼ਾ ਵਿਰੋਧ ਚੱਲ ਰਿਹਾ ਵਾ ਉਹਦੀ ਲੜੀ ਦੇ ਵਿੱਚ ਮਾਨਜੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ ਜਿਹੜੇ ਹੌਟਸਪੌਟ ਦੇ ਉੱਤੇ ਰੇਡ ਕਰ ਰਹੇ ਸੀ ਡਰੱਗਸ ਹੌਟਸਪੌਟ ਜਿਹੜੇ ਆ ਤੇ ਇਸ ਮਹਿਮਦ ਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ ਰਣਜੀਤ ਸਿੰਘ ਉਰਫ ਮਾਣਾ ਪੁੱਤਰ ਰੇਸ਼ਮ ਸਿੰਘ ਵਾਸੀ ਇਬਰਾਹਿਮਪੁਰਾ ਜਿਹੜਾ ਵਾ ਇਹਨੂੰ ਅਸੀਂ 9 ਗ੍ਰਾਮ ਹੈਰੋਇਨ ਤੇ ਡਰੱਗ ਮੰਨੀ ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ ਇਹ ਇਹ ਜਿਹੜਾ ਲੜਕਾ ਵਾ ਇਹ کافی ਸਾਡੇ ਰਡਾਰ ਤੇ ਸੀਗਾ ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ 100-100 50-50 ਲੜਕਿਆਂ ਨੂੰ ਡੇਲੀ ਜਿਹੜੀ ਆ ਹੈਰਵਨ ਸਪਲਾਈ ਕਰਦਾ ਤੇ ਉਹ ਗਾਂ ਇੰਜੈਕਟ ਕਰਕੇ ਤੇ ਲਾਉਂਦੇ ਆ ਜਿਸ ਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀ ਅਸੀਂ ਫਿਰ ਕੱਲ ਟਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਇੱਥੇ ਕਾਬੂ ਕਰਕੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁਛਗਛ ਕੀਤੀ ਆ ਇਹਦੇ ਤੋਂ ਗਾਂ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਹੈ ਉਹਨਾਂ ਨੂੰ ਇਹ ਦਾ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ ਇਸ ਤੋਂ ਇਲਾਵਾ ਇੱਕ ਮੁਕਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ ਓਵਰਡੋਜ ਦਾ ਮੁਕਦਮਾ ਸੀਗਾ ਉਹ ਪਕੌੜਾ ਚੱਲਿਆ ਆ ਰਿਹਾ ਸੀ ਉਹਨੂੰ ਗ੍ਰਿਫਤਾਰ ਕੀਤਾ ਵਾ ਉਹ ਲਖੂਵਾਲ ਦਾ ਵਾ ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲਖੂਵਾਲ ਪਿੰਡ ਜਿਹੜਾ ਕਿ ਹਾਟ ਡਰੱਗ ਦਾ ਬਹੁਤ ਵੱਡਾ ਹਾਟ ਸਪੌਟ ਆ ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ ਕਿਹੜਾ ਕਿਹੜਾ ਮਕਦਮਾ ਦਰਜ ਸੀ ਇਹਦੇ ਉਹ ਓਵਰਡੋਜ ਦਾ ਮਕਦਮਾ ਵਾ ਜੀ 162 ਨੰਬਰ 162/24 ਮੌਤ ਹੋਈ ਸੀ ਹਾਂ ਬਿਲਕੁਲ ਜੀ ਉਹਦੇ ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀ ਉਹਦੇ ਚ ਹੀ ਉਹਦੇ ਚ ਹੀ ਇਹਨੂੰ ਅਰੈਸਟ ਕੀਤਾ ਜੀ ਇਸ ਤੋਂ ਇਲਾਵਾ ਇੱਕ ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ ਬੌਲੀਆਂ ਦਾ ਵਾ ਇਨੂੰ ਵੀ ਅਸੀਂ 125 ਨੰਬਰ ਮਕਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਕਿਹੜੀਆਂ ਵਾਰਤਾਂ ਵਿੱਚ ਸ਼ਾਮਲ ਜਿਹੜਾ ਗ੍ਰਿੰਦਲ ਲੋਰੀਆ ਬੈਂਕ ਤੋਂ ਪਰੇ ਗਿਆ ਇਹ ਹੈਪੀ ਪਛੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪਛੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਪੁੱਛ ਜੜੀਆਂ ਪ੍ਰੋਤੀਆਂ ਪ੍ਰੋਤੀਆਂ ਸੀਗੀਆਂ ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਕੈਮ ਤੇ ਉਹਦੇ ਇਸ਼ਾਰਿਆਂ ਤੋਂ ਕੋਈ ਬ੍ਰਾਂਡਲੀ ਹੋਈ ਹੋ ਅੰਦਰ ਪੜਗਾ ਕਿਹੜੇ ਨਹੀਂ ਅਜੇ ਗ੍ਰਿਫਤਾਰ ਕੀਤਾ ਵਾ ਪੁੱਛਗਿਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸਾਂ ਲੋਰੀਏ ਕੋਈ ਨਮਾਤਸ ਪੜਾ ਲਗਾ ਕੀ ਇਹਨੇ ਉਹਦੇ ਜਿਹੜੇ 1000 ਸਪਲਾਈ ਕੀਤੇ ਹਾਂ ਹਾਂਜੀ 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 ਇਹਨੇ ਦੱਸਿਆ ਬੁੱਢਲੀ ਪੁੱਛਗਿਸ਼ ਕਿ ਮੈਂ ਇਹਦੇ ਚੋਂ ਵੈਪਨ ਜਿਹੜੇ ਉਹਦੇ ਆ ਉਹ ਮੈਂ ਦਾ ਸਪਲਾਈ ਕਰਦਾ ਰਹਾਂ ਹੁਣ ਤੱਕ ਪਤਾ ਲਗਾ ਕਿ ਕਿੰਨੇ ਕਿ ਵੈਪਨ ਸਪਲਾਈ ਕੀਤੇ ਇਹ ਹੁਣ ਪੁੱਛਗਿਸ਼ ਕਰਾਂਗੇ ਬਰੀਕੀ ਨਾਲ 5 ਵੈਪਨ ਦੱਸਦਾ ਵਾ ਬਾਕੀ ਕਰਾਂਗੇ ਪੁੱਛਗਿਸ਼ ਬਰੀਕੀ